ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਦੋਸਤੋ, ਤੁਹਾਡਾ YouTube channel FATEH dairy farm ਦਾ ਸਵਾਗਤ ਹੈ। ਦੋਸਤੋ, ਅੱਜ ਹੀ ਆਪਣੀ ਵਿੱਚ ਆ ਫੌਜੀ ਫਾਰਮ ਦੀ, ਪਿੰਡ ਵਿਲਾ ਤੇਜਾ ਤੇ ਮਾਲੇਵਾਲ ਪੁਲ, ਜ਼ਿਲ੍ਹਾ ਗੁਰਦਾਸਪੁਰ, ਤੇ ਫੋਨ ਨੰਬਰ ਹੈਗਾ ਬਾਈ ਦਾ 9872902905। ਦੋਸਤੋ, ਇਹ ਤੁਹਾਨੂੰ ਇਹ ਵੀਡੀਓ ਵਿੱਚ ਗਾਵਾਂ ਨਜ਼ਰ ਆ ਰਹੀਆਂ ਨੇ। ਇਹ ਗਾਵਾਂ ਪਹਿਲਣਾਂ ਗਾਵਾਂ, ਦੋ ਦੰਦ, ਕੋਈ ਚਾਰ ਦੰਦ ਆ, ਤੇ ਸਾਰੀਆਂ ਗਾਵਾਂ ਸੂਣ ਵਾਲੀਆਂ ਗੱਭਣਾਂ ਵਾਂ। ਕੋਈ 2-4 ਦਿਨ ਖੜਦੀ ਆ, ਕੋਈ ਹਫਤਾ ਖੜਦੀ ਆ, ਤੇ ਬਿਲਕੁਲ ਵਾਜਬ ਰੇਟ ਆ। ਕਿਸੇ ਵੀਰ ਨੂੰ ਪਸੰਦ ਹੋਣ ਤਾਂ ਕਨੈਕਟ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਵਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਹੋਰ ਵੀ ਕਿਸੇ ਵੀਰ ਭਰਾ ਕੋਲ ਵੀਡੀਓ ਪਹੁੰਚ ਸਕੇ। ਆਹ ਇੱਕ ਨੰਬਰ ਤੇ ਗਾਂ ਖੜੀ ਆ, ਸੂਈ ਆ, ਸੱਜਰ ਸੂਈ ਤਾਜੀ ਬਿਲਕੁਲ, 9 ਲੀਟਰ ਦੁੱਧ ਤਿਆਰ ਆ। ਤੇ ਬਾਕੀ ਸਾਰੇ ਆ ਪਹਿਲਣਾਂ, ਦੂਜਣਾਂ, ਕੋਈ ਗੱਭਣਾਂ। ਆ ਬੱਚਾ ਜੇ ਪਹਿਲੀ ਗਾਂ ਦਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ ਦੇਖ ਰਹੇ ਨੇ।